ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਮਾਮਲੇ ਦੇ ਵਿੱਚ ਗੁਰਜੀਤ ਸਿੰਘ, ਜੋ ਕਿ Samana ਟਾਵਰ ਤੇ ਪਿਛਲੇ ਪੰਦਰਾਂ ਮਹੀਨਿਆਂ ਤੋਂ ਬੈਠੇ ਹੋਏ ਨੇ, ਸੋ ਇੱਕ ਵਹੀਰ ਯਾਤਰਾ ਜਿਹੜੀ ਕਿ ਸਮਾਣੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਰਵਾਨਾ ਹੋਵੇਗੀ। ਸੋ ਉਸ ਦੇ ਲਈ ਅੱਜ ਸ੍ਰੀ ਅਕਾਲ ਤਖਤ ਸਕੱਤਰ ਵਿਖੇ ਜਥੇਦਾਰ, ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਜੀ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ ਤੇ ਭਾਈ ਮਨਦੀਪ ਸਿੰਘ ਖਾਲਸਾ ਜੀ ਔਰ ਹਰਿਆਣਾ ਕਮੇਟੀ ਦੇ ਪ੍ਰਧਾਨ ਜਗਦੀਸ਼ ਝਿੰਡਾ ਜੀ ਅਤੇ ਗੋਲਡਨ ਹੱਟ ਦੇ ਰਾਣਾ ਜੀ, ਸੋ ਉਹ ਪਹੁੰਚੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਭਾਈ ਮਨਦੀਪ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਭਾਈ ਮਨਦੀਪ ਸਿੰਘ ਜੀ, ਇੱਕ ਵਹੀਰ ਯਾਤਰਾ ਜਿਹੜੀ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ Samana, ਜਥੇਦਾਰ ਜੀ ਨਾਲ ਤੁਹਾਡੀ ਮੁਲਾਕਾਤ ਹੋਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਸਾਡੇ ਮਤਲਬ ਕਹਿ ਲਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਗੜਗੱਜ ਸਾਹਿਬ ਨਾਲ ਮੁਲਾਕਾਤ ਹੋਈ ਸੀ। ਮੁਲਾਕਾਤ ਕਰਨ ਦਾ ਇੱਕੋ ਹੀ ਦੇਖੋ ਮਕਸਦ ਸੀ ਕਿ ਸਾਡੇ ਜਿਹੜੇ ਕਹਿ ਲਓ ਕਿ ਗੁਰਜੀਤ ਸਿੰਘ ਵੀਰ ਨੇ ਟਾਵਰ ਤੇ ਬੈਠੇ ਨੇ, ਚਾਰ ਸੌ ਫੁੱਟ ਟਾਵਰ ਦੇ ਉੱਪਰ ਬੈਠੇ ਨੇ। ਕਿਉਂਕਿ ਦੇਖੋ, ਅਸੀਂ ਮੂੰਹੋਂ ਕਹਿ ਦਿੰਦੇ ਚਾਰ ਸੌ ਫੁੱਟ ਟਾਵਰ ਉੱਪਰ, ਜਦੋਂ ਆਪਾਂ ਥੱਲੋਂ ਦੀ ਉੱਪਰ ਦੇਖਦੇ ਧੌਣ ਸਿੱਧੀ ਹੋ ਜਾਂਦੀ ਇੱਕਦਮ। ਪਰ ਇੰਨੀ ਠੰਡ ਦੇ ਵਿੱਚ, ਮਤਲਬ ਇੰਨੀ ਮੁਸ਼ਕਲਾਂ ਦੇ ਵਿੱਚ ਉਹ ਵੀਰ ਆਪਣਾ ਉੱਪਰ ਬੈਠਾ। ਪਰ ਕਿਤੇ ਨਾ ਕਿਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਸਰਕਾਰਾਂ ਨੂੰ, ਜੇ ਸਰਕਾਰ ਜਦੋਂ ਬਣ ਹਜੇ ਬਣਨ ਵਾਲੀ ਹੁੰਦੀ ਹੈ, ਉਸ ਤੋਂ ਪਹਿਲਾਂ ਸਰਕਾਰਾਂ ਵੱਡੇ ਵੱਡੇ ਵਾਅਦੇ ਕਰ ਦਿੰਦੀਆਂ। ਵਾਅਦੇ ਕੀ ਕਰਦੀਆਂ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹਦੇ ਉੱਤੇ ਆਪਾਂ ਸਖਤ ਕਾਨੂੰਨ ਬਣਾਵਾਂਗੇ, ਤੁਹਾਡੇ ਬੰਦੀ ਸਿੰਘ ਰਿਹਾ ਕਰਾਂਗੇ। ਮਗਰ ਇੱਕ ਚੀਜ਼ ਦਾ ਸਮਝ ਲੱਗਦੀ, ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਇਹ ਮਸਲਿਆਂ ਤੇ ਕਿਉਂ ਨਹੀਂ ਗੱਲ ਕਰਦੇ? ਅੱਜ ਦੇਖੋ ਸਮਾਂ ਹੋ ਚੱਲਾ, ਸਮਾਂ ਹੋ ਚੱਲਾ ਘੱਟ ਤੋਂ ਸਾਢੇ ਚਾਰ ਸਾਲ ਹੋ ਗਏ, ਕਿਸੇ ਵੀ ਸਰਕਾਰ ਦਾ ਹਜੇ ਤੱਕ ਕਹਿ ਲਓ ਧਿਆਨ ਨਹੀਂ ਹੈ ਕਿ ਬੰਦੀ ਸਿੰਘ ਰਿਹਾ ਹੋਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਉੱਤੇ ਹੱਲ ਹੋਵੇ, ਕੋਈ ਇਹਦਾ ਕੋਈ ਧਿਆਨ ਨਹੀਂ ਗਾ।
ਅੱਜ ਜਥੇਦਾਰ ਜੀ ਨਾਲ ਮੁਲਾਕਾਤ ਹੋਈ ਹੈ, ਕੀ ਆਸ਼ਵਾਸਨ ਦਵਾਇਆ ਕਿ ਉਹ ਯਾਤਰਾ ਦੇ ਵਿੱਚ ਤੁਹਾਡਾ ਕੀ ਸਹਿਯੋਗ ਕਰਨ?
ਦੇਖੋ, ਇਹ ਗੜਗੱਜ ਸਾਹਿਬ ਜੀ ਨੂੰ ਵੀ ਮਿਲੇ ਸੀ, ਜਥੇਦਾਰ ਸਾਹਿਬ ਜੀ ਨੂੰ, ਉਹਨਾਂ ਨੂੰ ਕਿਹਾ ਸੀ ਕਿ ਬੇਨਤੀ ਕੀਤੀ ਸੀ ਕਿ ਸਾਡੀ ਜਿਹੜੀ ਉੱਥੋਂ ਸਮਾਣੇ ਟਾਵਰ ਤੋਂ ਵਹੀਰ ਸ਼ੁਰੂ ਹੋਣੀ ਆ, ਪੜਾਅ ਦਰ ਪੜਾਅ ਰੁਕਣੀ ਹੈ, ਤੇ ਤੁਸੀਂ ਇਹਦੇ ਵਿੱਚ ਸਾਡਾ ਸਹਿਯੋਗ ਕਰੋ। ਜਿੰਨੇ ਵੀ ਰਸਤੇ ਵਿੱਚ ਗੁਰਦੁਆਰਾ ਸਾਹਿਬ ਆ ਰਹੇ ਨੇ ਉੱਥੋਂ ਸਾਡਾ ਮਤਲਬ ਪ੍ਰਬੰਧ ਕਰਵਾ ਕੇ ਦਿਓ, ਰਹਿਣ ਦਾ, ਲੰਗਰ ਦਾ ਸਾਰਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਹਾਡੇ ਨਾਲ ਅਸੀਂ ਖਲੋਤੇ ਹਾਂ ਤੇ ਸਾਡੇ ਸਾਹਮਣੇ ਉਹ ਫੋਨ ਵੀ ਕਰਦੇ ਪਏ ਆ, ਸਾਰਿਆਂ ਨੂੰ ਪ੍ਰਬੰਧਕਾਂ ਨੂੰ ਫੋਨ ਕਰ ਦਿੱਤਾ ਤੇ ਪੂਰਾ ਪ੍ਰਬੰਧ ਕਰਕੇ ਦੇਣਗੇ ਜੀ।
ਕਿੰਨੇ ਵਜੇ ਯਾਤਰਾ ਸ਼ੁਰੂ ਹੋਣੀ ਹੈ?
ਉਹ ਦੇਖੋ ਜੀ, ਮੇਰੇ ਖਿਆਲ ਲਗਭਗ ਗਿਆਰਾਂ ਵਜੇ ਦਾ ਸਮੇਂ ਆ, ਗਿਆਰਾਂ ਵਜੇ ਤੋਂ ਸਟਾਰਟ ਹੋ ਜਾਣੀ ਉੱਥੋਂ ਯਾਤਰਾ।
ਬਿਲਕੁਲ ਜੀ। ਸੋ ਗੋਲਡਨ ਹੱਟ ਦੇ ਰਾਣਾ ਜੀ ਪਹੁੰਚੇ। ਰਾਣਾ ਜੀ, ਤੁਸੀਂ ਵੀ ਨਾਲ ਯਾਤਰਾ ਦੇ ਸਹਿਯੋਗ ਕਰ ਰਹੇ ਹੋ ਔਰ ਜਥੇਦਾਰ ਜੀ ਨੂੰ ਮਿਲੇ ਹੋ, ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਵਹੀਰ ਯਾਤਰਾ ਜਿਹੜੀ ਕਿ ਸਮਾਣੇ ਤੋਂ ਸ਼ੁਰੂ ਹੋ ਰਹੀ ਹੈ ਔਰ ਪੰਦਰਾਂ ਦਿਨਾਂ ਚ ਮੁਕੰਮਲ ਹੋਣੀ ਹੈ।
भाई जी, ये यात्रा पूरे देश की भव्य यात्रा है, क्योंकि पूरे देश में हर जगह जहां भी आप देख रहे हो बहुत से लोग धर्मों के ऊपर राजनीति करते हैं, लेकिन ये पहली बार होगा कि धर्मों से ऊपर उठ के, मतलब राजनीति से ऊपर उठ के धर्म के लिए यात्रा होगी और सभी धर्मों का मान सम्मान के लिए यात्रा है। सर्वधर्म ग्रंथ सम्मान यात्रा इसका नाम है। और गुरु ग्रंथ साहब जी की हजूरी में जो परसों एक January से शुरू होकर दरबार साहब पंद्रह January को पहुंच रही है, तो सारी साध संगत से अपील है कि ज़्यादा से ज़्यादा भाव के साथ इस यात्रा के साथ जुड़े।
कौन सी और भी जथेबंदियां हैं, उनको भी बोलोगे भी यहाँ पे आपके साथ?
ये किसी एक का काम नहीं है, ना अकेले गुरजीत सिंह खालसा का, ना राम सिंह राणा का। ये सारी जत्थेबंदी, जितनी किसान जत्थेबंदी या जितने भी मेरे जत्थेदार हैं किसी भी पंथ से हैं, तो सभी की जिम्मेवारी है इस यात्रा में ज़्यादा से ज़्यादा जुड़े और अपने साथ औरों को भी जोड़े।
ਬਿਲਕੁਲ ਜੀ। ਭਾਈ ਮਨਦੀਪ
जितने भी मेरा किसान भाईचारा है, सभी से भी अपील है वो भी ज़्यादा से ज़्यादा।
ਮਨਦੀਪ ਸਿੰਘ ਜੀ ਖਾਲਸਾ ਜੀ, ਅ, ਜਿਹੜੀਆਂ ਵੱਖ-ਵੱਖ ਪੰਥਕ ਜਥੇਬੰਦੀਆਂ ਉਹਨਾਂ ਨੂੰ ਵੀ ਅਪੀਲ ਕਰੋਗੇ ਕਿ ਇਸ ਦੇ ਵਿੱਚ ਜਿਵੇਂ ਕਿ ਤੁਹਾਡਾ ਪਹਿਲਾਂ ਵੀ ਸਹਿਯੋਗ ਕੀਤਾ, ਇਸ ਵਾਰ ਵੀ ਸਹਿਯੋਗ ਕੀਤਾ?
ਦੇਖੋ, ਮੈਂ ਤੇ ਜਿੰਨੇ ਵੀ ਸਾਡੇ ਵੀਰ ਭਰਾ ਨੇ, ਜਿੰਨੇ ਸਾਰੇ ਸਤਿਕਾਰਯੋਗ ਨੇ, ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ, ਚਾਹੇ ਕੋਈ ਵੀ ਜਥੇਬੰਦੀ ਹੋਵੇ, ਚਾਹੇ ਕਿਸਾਨ ਜਥੇਬੰਦੀ ਹੋਵੇ, ਚਾਹੇ ਸਿੱਖ ਜਥੇਬੰਦੀ, ਚਾਹੇ ਕੋਈ ਟਕਸਾਲ ਦੇ ਹੋਣ। ਦੇਖੋ, ਜਿਹੜੇ ਗੁਰੂ ਗ੍ਰੰਥ ਸਾਹਿਬ ਉਹ ਸਾਰਿਆਂ ਦਾ ਸਤਿਕਾਰਯੋਗ ਹੈ ਤੇ ਸਾਰਿਆਂ ਦਾ ਫਰਜ਼ ਬਣਦਾ ਕਿ ਹੁਣ ਇਸ ਟਾਈਮ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਡੇ ਨਾਲ ਉੱਥੇ ਚੱਲਣ, ਕਿਉਂਕਿ ਜ਼ਰੂਰੀ ਵੀ ਹੈ ਜੀ ਹੁਣ ਇਸ ਟਾਈਮ ਤੇ, ਕਿਉਂਕਿ ਵੀਰ ਇਕੱਲੇ ਗੁਰਜੀਤ ਦਾ ਨਹੀਂ ਹੈ ਮਸਲਾ, ਸਾਰੇ ਸਿੱਖ ਪੰਥ ਦਾ ਮਸਲਾ, ਸਾਰੇ ਹਿੰਦੂ ਭਰਾਵਾਂ ਦਾ ਮਸਲਾ ਵਾ ਨਾ, ਪੰਜਾਬ ਦਾ ਬੜਾ ਵੱਡੇ ਲੈਵਲ ਤੇ ਮਸਲਾ, ਇਹ ਹੱਲ ਹੋਣਾ ਬਹੁਤ ਜ਼ਰੂਰੀ ਹੈ ਜੀ ਇਸ ਟਾਈਮ ਜੀ।
ਬਿਲਕੁਲ ਜੀ। ਸੋ ਇੱਕ ਵਹੀਰ ਯਾਤਰਾ ਜੋ ਕਿ ਇੱਕ January ਨੂੰ Samana ਤੋਂ ਸ਼ੁਰੂ ਹੋਵੇਗੀ ਤੇ ਇਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦਾ ਸਾਥ ਲੈਣ ਦੇ ਲਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਾਥ ਲੈਣ ਦੇ ਲਈ ਅੱਜ ਭਾਈ ਮਨਦੀਪ ਸਿੰਘ ਖਾਲਸਾ, ਗੋਲਡਨ ਹੱਟ ਦੇ ਰਾਣਾ ਜੀ ਅਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੇ ਪੂਰੇ ਸਹਿਯੋਗ ਦੀ ਮੰਗ ਵੀ ਕੀਤੀ। ਸੋ ਸੰਗਤਾਂ ਨੂੰ ਵੀ ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਇਸ ਵਹੀਰ ਯਾਤਰਾ ਵਿੱਚ ਸਾਥ ਦਿੱਤਾ ਜਾਵੇ। ਸੋ ਇਹ ਵਹੀਰ ਯਾਤਰਾ ਪੰਦਰਾਂ ਦਿਨਾਂ ਵਿੱਚ ਮੁਕੰਮਲ ਹੋਵੇਗੀ ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇਗੀ। ਸੋ ਪੜਾਅ ਦਰ ਪੜਾਅ ਇਹ ਯਾਤਰਾ ਚੱਲੇਗੀ ਤੇ ਰਸਤੇ ਵਿੱਚ ਵੀ ਸੰਗਤਾਂ ਨੂੰ ਸਾਥ ਦੇਣ ਦੀ ਜਿਹੜੀ ਕਿ ਅਪੀਲ ਕੀਤੀ ਗਈ ਹੈ। ਗੁਰਜੀਤ ਸਿੰਘ ਜੋ ਕਿ Samana ਟਾਵਰ ਤੇ ਪਿਛਲੇ ਪੰਦਰਾਂ ਮਹੀਨਿਆਂ ਤੋਂ ਬੈਠੇ ਹੋਏ ਨੇ, ਸੋ ਇੱਕ ਵਹੀਰ ਯਾਤਰਾ ਜਿਹੜੀ ਕਿ ਸਮਾਣੇ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਰਵਾਨਾ ਹੋਵੇਗੀ। ਸੋ ਉਸ ਦੇ ਲਈ ਅੱਜ ਸ੍ਰੀ ਅਕਾਲ ਤਖਤ ਸਕੱਤਰ ਵਿਖੇ ਜਥੇਦਾਰ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਜੀ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ ਤੇ ਭਾਈ ਮਨਦੀਪ ਸਿੰਘ ਖਾਲਸਾ ਜੀ ਔਰ ਹਰਿਆਣਾ ਕਮੇਟੀ ਦੇ ਪ੍ਰਧਾਨ ਜਗਦੀਸ਼ ਝਿੰਡਾ ਜੀ ਅਤੇ ਗੋਲਡਨ ਹੱਟ ਦੇ ਰਾਣਾ ਜੀ, ਸੋ ਉਹ ਪਹੁੰਚੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਭਾਈ ਮਨਦੀਪ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਭਾਈ ਮਨਦੀਪ ਸਿੰਘ ਜੀ, ਇੱਕ ਵਹੀਰ ਯਾਤਰਾ ਜਿਹੜੀ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ Samana, ਜਥੇਦਾਰ ਜੀ ਨਾਲ ਤੁਹਾਡੀ ਮੁਲਾਕਾਤ ਹੋਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਸਾਡੇ ਮਤਲਬ ਕਹਿ ਲਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਗੜਗੱਜ ਸਾਹਿਬ ਨਾਲ ਮੁਲਾਕਾਤ ਹੋਈ ਸੀ। ਮੁਲਾਕਾਤ ਕਰਨ ਦਾ ਇੱਕੋ ਹੀ ਦੇਖੋ ਮਕਸਦ ਸੀ ਕਿ ਸਾਡੇ ਜਿਹੜੇ ਕਹਿ ਲਓ ਕਿ ਗੁਰਜੀਤ ਸਿੰਘ ਵੀਰ ਨੇ ਟਾਵਰ ਤੇ ਬੈਠੇ ਨੇ, ਚਾਰ ਸੌ ਫੁੱਟ ਟਾਵਰ ਦੇ ਉੱਪਰ ਬੈਠੇ ਨੇ। ਕਿਉਂਕਿ ਦੇਖੋ, ਅਸੀਂ ਮੂੰਹੋਂ ਕਹਿ ਦਿੰਦੇ ਚਾਰ ਸੌ ਫੁੱਟ ਟਾਵਰ ਉੱਪਰ, ਜਦੋਂ ਆਪਾਂ ਥੱਲੋਂ ਦੀ ਉੱਪਰ ਦੇਖਦੇ ਧੌਣ ਸਿੱਧੀ ਹੋ ਜਾਂਦੀ ਇੱਕਦਮ। ਪਰ ਇੰਨੀ ਠੰਡ ਦੇ ਵਿੱਚ, ਮਤਲਬ ਇੰਨੀ ਮੁਸ਼ਕਲਾਂ ਦੇ ਵਿੱਚ ਉਹ ਵੀਰ ਆਪਣਾ ਉੱਪਰ ਬੈਠਾ। ਪਰ ਕਿਤੇ ਨਾ ਕਿਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਸਰਕਾਰਾਂ ਨੂੰ, ਜੇ ਸਰਕਾਰ ਜਦੋਂ ਬਣ ਹਜੇ ਬਣਨ ਵਾਲੀ ਹੁੰਦੀ ਹੈ, ਉਸ ਤੋਂ ਪਹਿਲਾਂ ਸਰਕਾਰਾਂ ਵੱਡੇ ਵੱਡੇ ਵਾਅਦੇ ਕਰ ਦਿੰਦੀਆਂ। ਵਾਅਦੇ ਕੀ ਕਰਦੀਆਂ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹਦੇ ਉੱਤੇ ਆਪਾਂ ਸਖਤ ਕਾਨੂੰਨ ਬਣਾਵਾਂਗੇ, ਤੁਹਾਡੇ ਬੰਦੀ ਸਿੰਘ ਰਿਹਾ ਕਰਾਂਗੇ। ਮਗਰ ਇੱਕ ਚੀਜ਼ ਦਾ ਸਮਝ ਲੱਗਦੀ, ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਇਹ ਮਸਲਿਆਂ 'ਤੇ ਕਿਉਂ ਨਹੀਂ ਗੱਲ ਕਰਦੇ? ਅੱਜ ਦੇਖੋ ਸਮਾਂ ਹੋ ਚੱਲਾ, ਸਮਾਂ ਹੋ ਚੱਲਾ ਘੱਟ ਤੋਂ ਸਾਢੇ ਚਾਰ ਸਾਲ ਹੋ ਗਏ, ਕਿਸੇ ਵੀ ਸਰਕਾਰ ਦਾ ਹਜੇ ਤੱਕ ਕਹਿ ਲਓ ਧਿਆਨ ਨਹੀਂ ਹੈ ਕਿ ਬੰਦੀ ਸਿੰਘ ਰਿਹਾ ਹੋਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਉੱਤੇ ਹੱਲ ਹੋਵੇ, ਕੋਈ ਇਹਦਾ ਕੋਈ ਧਿਆਨ ਨਹੀਂ ਗਾ।
ਅੱਜ ਜਥੇਦਾਰ ਜੀ ਨਾਲ ਮੁਲਾਕਾਤ ਹੋਈ ਹੈ, ਕੀ ਆਸ਼ਵਾਸਨ ਦਵਾਇਆ ਕਿ ਉਹ ਯਾਤਰਾ ਦੇ ਵਿੱਚ ਤੁਹਾਡਾ ਕੀ ਸਹਿਯੋਗ ਕਰ?
ਦੇਖੋ, ਇਹ ਗੜਗੱਜ ਸਾਹਿਬ ਜੀ ਨੂੰ ਵੀ ਮਿਲੇ ਸੀ, ਜਥੇਦਾਰ ਸਾਹਿਬ ਜੀ ਨੂੰ, ਉਹਨਾਂ ਨੂੰ ਕਿਹਾ ਸੀ ਕਿ ਬੇਨਤੀ ਕੀਤੀ ਸੀ ਕਿ ਸਾਡੀ ਜਿਹੜੀ ਉੱਥੋਂ ਸਮਾਣੇ ਟਾਵਰ ਤੋਂ ਵਹੀਰ ਸ਼ੁਰੂ ਹੋਣੀ ਆ, ਪੜਾਅ ਦਰ ਪੜਾਅ ਰੁਕਣੀ ਹੈ, ਤੇ ਤੁਸੀਂ ਇਹਦੇ ਵਿੱਚ ਸਾਡਾ ਸਹਿਯੋਗ ਕਰੋ। ਜਿੰਨੇ ਵੀ ਰਸਤੇ ਵਿੱਚ ਗੁਰਦੁਆਰਾ ਸਾਹਿਬ ਆ ਰਹੇ ਨੇ ਉੱਥੋਂ ਸਾਡਾ ਮਤਲਬ ਪ੍ਰਬੰਧ ਕਰਵਾ ਕੇ ਦਿਓ, ਰਹਿਣ ਦਾ, ਲੰਗਰ ਦਾ ਸਾਰਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਹਾਡੇ ਨਾਲ ਅਸੀਂ ਖਲੋਤੇ ਹਾਂ ਤੇ ਸਾਡੇ ਸਾਹਮਣੇ ਉਹ ਫੋਨ ਵੀ ਕਰਦੇ ਪਏ ਆ, ਸਾਰਿਆਂ ਨੂੰ ਪ੍ਰਬੰਧਕਾਂ ਨੂੰ ਫੋਨ ਕਰ ਦਿੱਤਾ ਤੇ ਪੂਰਾ ਪ੍ਰਬੰਧ ਕਰਕੇ ਦੇਣਗੇ ਜੀ।
ਕਿੰਨੇ ਵਜੇ ਯਾਤਰਾ ਸ਼ੁਰੂ ਹੋਣੀ ਹੈ?
ਉਹ ਦੇਖੋ ਜੀ, ਮੇਰੇ ਖਿਆਲ ਲਗਭਗ ਗਿਆਰਾਂ ਵਜੇ ਦਾ ਸਮੇਂ ਆ, ਗਿਆਰਾਂ ਵਜੇ ਤੋਂ ਸਟਾਰਟ ਹੋ ਜਾਣੀ ਉੱਥੋਂ ਯਾਤਰਾ।
ਬਿਲਕੁਲ ਜੀ। ਸੋ ਗੋਲਡਨ ਹੱਟ ਦੇ ਰਾਣਾ ਜੀ ਪਹੁੰਚੇ। ਰਾਣਾ ਜੀ, ਤੁਸੀਂ ਵੀ ਨਾਲ ਯਾਤਰਾ ਦੇ ਸਹਿਯੋਗ ਕਰ ਰਹੇ ਹੋ ਔਰ ਜਥੇਦਾਰ ਜੀ ਨੂੰ ਮਿਲੇ ਹੋ, ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਵਹੀਰ ਯਾਤਰਾ ਜਿਹੜੀ ਕਿ ਸਮਾਣੇ ਤੋਂ ਸ਼ੁਰੂ ਹੋ ਰਹੀ ਹੈ ਔਰ ਪੰਦਰਾਂ ਦਿਨਾਂ ਚ ਮੁਕੰਮਲ ਹੋਣੀ ਹੈ।
भाई जी, ये यात्रा पूरे देश की भव्य यात्रा है, क्योंकि पूरे देश में हर जगह जहां भी आप देख रहे हो बहुत से लोग धर्मों के ऊपर राजनीति करते हैं, लेकिन ये पहली बार होगा कि धर्मों से ऊपर उठ के, मतलब राजनीति से ऊपर उठ के धर्म के लिए यात्रा होगी और सभी धर्मों का मान सम्मान के लिए यात्रा है। सर्व धर्म ग्रंथ सम्मान यात्रा इसका नाम है। और गुरु ग्रंथ साहब जी की हजूरी में जो परसों एक January से शुरू होकर दरबार साहब पंद्रह January को पहुंच रही है, तो सारी साध संगत से अपील है कि ज़्यादा से ज़्यादा भाव के साथ इस यात्रा के साथ जुड़े।
अ, कौन सी और भी जथेबंदियां हैं, उनको भी बोलोगे भी यहाँ पे आपके साथ?
ये किसी एक का काम नहीं है, ना अकेले गुरजीत सिंह खालसा का, ना राम सिंह राणा का। ये सारी जत्थेबंदी, जितनी किसान जत्थेबंदी या जितने भी मेरे जत्थेदार हैं किसी भी पंथ से हैं, तो सभी की जिम्मेवारी है इस यात्रा में ज़्यादा से ज़्यादा जुड़े और अपने साथ औरों को भी जोड़े।
ਬਿਲਕੁਲ ਜੀ। ਭਾਈ ਮਨਦੀਪ
जितने भी मेरा किसान भाईचारा है सभी से भी अपील है वो भी ज़्यादा से ज़्यादा।
ਮਨਦੀਪ ਸਿੰਘ ਜੀ ਖਾਲਸਾ ਜੀ, ਅ, ਜਿਹੜੀਆਂ ਵੱਖ-ਵੱਖ ਪੰਥਕ ਜਥੇਬੰਦੀਆਂ ਉਹਨਾਂ ਨੂੰ ਵੀ ਅਪੀਲ ਕਰੋਗੇ ਕਿ ਇਸ ਦੇ ਵਿੱਚ ਜਿਵੇਂ ਕਿ ਤੁਹਾਡਾ ਪਹਿਲਾਂ ਵੀ ਸਹਿਯੋਗ ਕੀਤਾ, ਇਸ ਵਾਰ ਵੀ ਸਹਿਯੋਗ ਕੀਤਾ?
ਦੇਖੋ, ਮੈਂ ਤੇ ਜਿੰਨੇ ਵੀ ਸਾਡੇ ਵੀਰ ਭਰਾ ਨੇ, ਜਿੰਨੇ ਸਾਰੇ ਸਤਿਕਾਰਯੋਗ ਨੇ, ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ, ਚਾਹੇ ਕੋਈ ਵੀ ਜਥੇਬੰਦੀ ਹੋਵੇ, ਚਾਹੇ ਕਿਸਾਨ ਜਥੇਬੰਦੀ ਹੋਵੇ, ਚਾਹੇ ਸਿੱਖ ਜਥੇਬੰਦੀ, ਚਾਹੇ ਕੋਈ ਟਕਸਾਲ ਦੇ ਹੋਣ। ਦੇਖੋ, ਜਿਹੜੇ ਗੁਰੂ ਗ੍ਰੰਥ ਸਾਹਿਬ ਉਹ ਸਾਰਿਆਂ ਦਾ ਸਤਿਕਾਰਯੋਗ ਹੈ ਤੇ ਸਾਰਿਆਂ ਦਾ ਫਰਜ਼ ਬਣਦਾ ਕਿ ਹੁਣ ਇਸ ਟਾਈਮ ਮੋਢੇ ਨਾਲ ਮੋਢਾ ਜੋੜ ਕੇ ਤੇ ਸਾਡੇ ਨਾਲ ਉੱਥੇ ਚੱਲਣ, ਕਿਉਂਕਿ ਜ਼ਰੂਰੀ ਵੀ ਹੈ ਜੀ ਹੁਣ ਇਸ ਟਾਈਮ ਤੇ, ਕਿਉਂਕਿ ਵੀਰ ਇਕੱਲੇ ਗੁਰਜੀਤ ਦਾ ਨਹੀਂ ਹੈ ਮਸਲਾ, ਸਾਰੇ ਸਿੱਖ ਪੰਥ ਦਾ ਮਸਲਾ, ਸਾਰੇ ਹਿੰਦੂ ਭਰਾਵਾਂ ਦਾ ਮਸਲਾ ਵਾ ਨਾ, ਪੰਜਾਬ ਦਾ ਬੜਾ ਵੱਡੇ ਲੈਵਲ ਤੇ ਮਸਲਾ, ਇਹ ਹੱਲ ਹੋਣਾ ਬਹੁਤ ਜ਼ਰੂਰੀ ਹੈ ਜੀ ਇਸ ਟਾਈਮ ਜੀ।
ਬਿਲਕੁਲ ਜੀ। ਸੋ ਇੱਕ ਵਹੀਰ ਯਾਤਰਾ ਜੋ ਕਿ ਇੱਕ January ਨੂੰ Samana ਤੋਂ ਸ਼ੁਰੂ ਹੋਵੇਗੀ ਤੇ ਇਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦਾ ਸਾਥ ਲੈਣ ਦੇ ਲਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਾਥ ਲੈਣ ਦੇ ਲਈ ਅੱਜ ਭਾਈ ਮਨਦੀਪ ਸਿੰਘ ਖਾਲਸਾ, ਗੋਲਡਨ ਹੱਟ ਦੇ ਰਾਣਾ ਜੀ ਅਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੇ ਪੂਰੇ ਸਹਿਯੋਗ ਦੀ ਮੰਗ ਵੀ ਕੀਤੀ ਹੈ। ਸੋ ਸੰਗਤਾਂ ਨੂੰ ਵੀ ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਇਸ ਵਹੀਰ ਯਾਤਰਾ ਵਿੱਚ ਸਾਥ ਦਿੱਤਾ ਜਾਵੇ। ਸੋ ਇਹ ਵਹੀਰ ਯਾਤਰਾ ਪੰਦਰਾਂ ਦਿਨਾਂ ਵਿੱਚ ਮੁਕੰਮਲ ਹੋਵੇਗੀ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇਗੀ। ਸੋ ਪੜਾਅ ਦਰ ਪੜਾਅ ਇਹ ਯਾਤਰਾ ਚੱਲੇਗੀ ਤੇ ਰਸਤੇ ਵਿੱਚ ਵੀ ਸੰਗਤਾਂ ਨੂੰ ਸਾਥ ਦੇਣ ਦੀ ਜਿਹੜੀ ਕਿ ਅਪੀਲ ਕੀਤੀ ਗਈ ਹੈ। Dainik Savera ਤੋਂ ਗੁਰਪ੍ਰੀਤ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ।